ਤੈਨੂੰ ਯੂਸਫ ਤੋਂ ਵੀ ਬਹੁਤਾ ਓਏ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂਓ ਰਹਿਣੀ ਉਹ ਪਾਣੀ ਦੇ ਆ ਬੁੱਲ ਬੁੱਲਿਆ।
ਸੁਣ ਸੱਚਿਆਂ ਦੀ ਕਥਾ ਤੇ ਕਹਾਣੀ ਓਏ, ਸਮਝ ਸਗਨ ਮੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਤੈਨੂੰ ਯੂਸਫ ਤੋਂ ਵੀ ਬਹੁਤਾ ਓਏ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂਓ ਰਹਿਣੀ ਉਹ ਪਾਣੀ ਦੇ ਆ ਬੁੱਲ ਬੁੱਲਿਆ।
Sikhi Guldasta.
ਸੁਣ ਸੱਚਿਆਂ ਦੀ ਕਥਾ ਤੇ ਕਹਾਣੀ ਓਏ, ਸਮਝ ਸਗਨ ਮੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਦੋ ਦਿਨ ਲਈ ਜਹਾਨ ਉੱਤੇ ਹਾਸਾ, ਦੋ ਦਿਨ ਲਈ ਜਹਾਨ ਉੱਤੇ ਹਾਸਾ ਓਏ ਫੁੱਲਾਂ ਓਏ ਗੁਲਾਬ ਦਿਆ, ਵਾਂਗ ਸਾਗਰ ਉਛਾਲੇ ਪਿਆ ਦੇਨਾ ਤੂੰ ਨਸ਼ਿਆ ਸ਼ਰਾਬ ਦਿਆ।
ਜਰਾ ਅੰਦਰ ਮਾਰ ਲੈ ਝਾਤੀ ਓਏ, ਮੌਤ ਦਾ ਚਿਰਾਗ ਜਗਿਆ, ਇਹ ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਅੱਖਾਂ ਜਿਹੜੀਆਂ ਵੇਂਦੀਆਂ ਮੇਲੇ, ਉਹ ਅੱਖਾਂ ਜਿਹੜੀਆਂ ਵੇਂਦੀਆਂ ਮੇਲੇ ਓਏ ਇਹਨਾਂ ਵਿੱਚ ਜੋਤ ਨਾ ਰਹੂ, ਸੁੱਕ ਝੜ ਜਾਣਾ ਕਲੀਆਂ ਚੋਂ ਬੇਲੀਆਂ ਓਏ ਕੰਨਾਂ 'ਚ ਸਰੋਤ ਨਾ ਪਊ।
ਖੱਪ ਖੱਪ ਕੇ ਸਰੀਰ ਮੁੱਕ ਚੱਲਿਆ ਵੇ, ਮੁੱਕੇ ਨਾ ਬਦੀ ਦੇ ਤੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਹੋ ਗਏ ਦਰਜ ਮੁਕੱਦਮੇ ਤੇਰੇ, ਹੋ ਗਏ ਦਰਜ ਮੁਕੱਦਮੇ ਤੇਰੇ ਓਏ ਫੈਸਲੇ ਅਸਲ ਹੋਣਗੇ, ਲੱਗੇ ਚੰਨਿਆ ਕਲੰਕ ਜੋ ਤੈਨੂੰ ਉਹ ਨੇਕੀ ਦੇ ਬੁਰਸ਼ ਧੋਣਗੇ।
ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਹੋ ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਹੋ ਬਦੀਆਂ ਦਾ ਵਹਿਣ ਵਗਿਆ, ਇਹ ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਅਜੇ ਚੰਦਨਾ ਪਤਾ ਨਹੀਂ ਤੈਨੂੰ ਏ, ਅਜੇ ਚੰਦਨਾ ਪਤਾ ਨਹੀਂ ਓ ਤੈਨੂੰ ਓਏ ਆਪਣੀ ਕੀਮਤ ਦਾ, ਕਿਉਂ ਅੱਗ ਦੋਜ਼ਖ ਦੀ ਸੜਨਾ ਉਹ ਕੁਝ ਤੇ ਵਿਚਾਰ ਜਰਾ।
ਤੋਬਾ ਕਰ ਬਦੀਆਂ ਦੀ ਰੀਤੋਂ ਏ, ਵੱਧ ਜੇ ਧਰਮ ਬੰਦਿਆ, ਖੋਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਬਿਨਾਂ ਖੰਗ ਤੋਂ ਖੰਗੂਰਿਆ ਫਿਰਦਾ, ਬਿਨਾਂ ਖੰਗ ਤੋਂ ਖੰਗੂਰਿਆ ਫਿਰਦਾ, ਓਏ ਪਤਾ ਹੀ ਵਡੇਰਿਆਂ ਦਾ। ਲੱਦੀ ਜਾਂਦੇ ਨੇ ਚੁਬਾਰਿਆਂ ਵਾਲੇ, ਓਏ ਕੁੱਲੀ ਪਾ ਕੇ ਰਹਿਣ ਕੱਟ ਲੈ।
ਮਨ ਮੰਦਰ ਖੁਦਾ ਦਾ ਵਾਸਾ ਓਏ, ਟੁੱਟਣਾ ਬਦੀ ਦੇ ਤੱਗਿਆ। ਇਹ ਜਨਮ ਅਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ।
ਜਿਹੜੀ ਡੁੱਲ ਡੁੱਲ ਪੈਂਦੀ ਐ ਜਵਾਨੀ, ਜਿਹੜੀ ਡੁੱਲ ਡੁੱਲ ਪੈਂਦੀ ਐ ਜਵਾਨੀ, ਓਏ ਮੁਖੜੇ ਤੇ ਵੱਟ ਪੈਣਗੇ। ਅਜੇ ਮਰਦਾ ਗਾਲੋਂ ਵੀ ਨਹੀਂ ਲੈਂਦਾ, ਉਹ ਧੀਆਂ ਤੇ ਪੁੱਤ ਕਹਿਣਗੇ।
ਤਾਰੇ ਚਾਰ ਚੁਫੇਰੇ ਚੰਬੜੀ ਹੋ, ਤੇਰੇ ਚਾਰ ਚੁਫੇਰੇ ਚੰਬੜੀ ਵੇ, ਬਦੀਆਂ ਦੀ ਮੈਲ ਗੰਦਿਆ। ਖੋਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਸੀ ਜੋ ਭਰ ਜੋ ਮਨ ਮਟਿਆਰਾਂ, ਸੀ ਜੋ ਭਰ ਜੋ ਮਨ ਮਟਿਆਰਾਂ, ਉਹ ਹੋ ਗਈਆਂ ਕਰੂਪ ਬੁੜੀਆਂ। ਕਾਲੀ ਜ਼ੁਲਫ ਨਾਗ ਤੋਂ ਜ਼ਹਿਰੀ, ਓਏ ਸਾੜ ਦੇਣੀ ਅਗਨੀ ਨੇ।
ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ, ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ ਵੇ, ਕਾਲ ਦੇ ਅਠੋਰੀ ਟੱਗਿਆ। ਇਹ ਜਨਮ ਅਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ।
ਛੱਡ ਬਦੀਆਂ ਸਾਂਭ ਲੈ ਨੇਕੀ ਓਏ, ਮਰ ਕੇ ਵੀ ਜ਼ਿੰਦਗੀ ਮਿਲੂ। ਵੇਖ ਜਿਨ੍ਹਾਂ ਨੇ ਮਾਰੀਆਂ ਤੇਗਾਂ, ਓਏ ਗਾਉਂਦਾ ਈ ਜਹਾਨ ਜੱਗ ਤੇ।
ਮਾਰੀ ਚੁੰਗੀਆਂ ਹੀਰਿਆ ਹਰਨਾ ਓਏ, ਇੱਕ ਦਿਨ ਜਾਣਾ ਫੰਦਿਆ। ਖੋਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਇਹ ਜ਼ਿੰਦਗੀ ਸਫਲ ਹੋ ਜਾਂਦੀ, ਇਹ ਜ਼ਿੰਦਗੀ ਸਫਲ ਹੋ ਜਾਂਦੀ, ਓਏ ਚੰਗਿਆਂ ਦੇ ਨਾਲ ਤੁਰਿਆ। ਵੇਖ ਸਭ ਜੱਗ ਸੀਸ ਨਵਾਉਂਦਾ, ਓਏ ਕਿਵੇਂ ਬਾਬੇ ਬਿਧੀ ਚੰਦ ਨੂੰ।
ਪੰਜਾਂ ਡਾਕੂਆਂ ਪਾ ਲਿਆ ਘੇਰਾ, ਪਾ ਲਿਆ ਘੇਰਾ, ਓ ਪੰਜਾਂ ਡਾਕੂਆਂ ਪਾ ਲਿਆ ਘੇਰਾ, ਓ ਕੱਲਾ ਜੋਗੀ ਵੇਖ ਠੱਗਿਆ। ਇਹ ਜਨਮ ਅਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ।
ਸਬੱਬ ਨਾਲ ਹੱਥ ਲੱਗਿਆ।